ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੋਮਵਾਰ ਰਾਤ ਨੂੰ ਇੱਕ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਜੰਗਬੰਦੀ ਨੂੰ ਲੈ ਕੇ ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋ ਗਿਆ ਹੈ। ਉਨ੍ਹਾਂ ਕਿਹਾ ਹੈ ਕਿ ਇਹ ਜੰਗਬੰਦੀ ਅਗਲੇ ਕੁਝ ਘੰਟਿਆਂ ਵਿੱਚ ਲਾਗੂ ਹੋ ਜਾਵੇਗੀ ਅਤੇ ਇਸ ਤੋਂ ਬਾਅਦ ਬਾਰਾਂ ਘੰਟਿਆਂ ਦੀ ਸ਼ਾਂਤੀ ਮਿਆਦ ਤੋਂ ਬਾਅਦ ਅਧਿਕਾਰਿਤ ਤੌਰ 'ਤੇ ਯੁੱਧ ਖਤਮ ਹੋਣ 'ਤੇ ਵੀ ਵਿਚਾਰ ਕੀਤਾ ਜਾਵੇਗਾ। ਟਰੰਪ ਨੇ social media platform Truth Social 'ਤੇ ਲਿਖਿਆ ਹੈ, "ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋਇਆ ਹੈ ਕਿ ਲਗਭਗ ਛੇ ਘੰਟਿਆਂ ਬਾਅਦ, ਜਦੋਂ ਦੋਵੇਂ ਦੇਸ਼ ਆਪਣੀਆਂ ਚੱਲ ਰਹੀਆਂ ਫੌਜੀ ਗਤੀਵਿਧੀਆਂ ਨੂੰ ਖਤਮ ਕਰ ਦੇਣਗੇ, ਤਾਂ ਇੱਕ ਪੂਰੀ ਜੰਗਬੰਦੀ ਲਾਗੂ ਹੋ ਜਾਵੇਗੀ। ਇਹ ਜੰਗਬੰਦੀ ਬਾਰਾਂ ਘੰਟਿਆਂ ਲਈ ਲਾਗੂ ਰਹੇਗੀ। ਇਸ ਤੋਂ ਬਾਅਦ ਇਸ ਟਕਰਾਅ ਨੂੰ ਖਤਮ ਮੰਨਿਆ ਜਾਵੇਗਾ।" ਟਰੰਪ ਨੇ ਕਿਹਾ ਹੈ ਕਿ ਇਹ ਜੰਗਬੰਦੀ ਸਥਾਈ ਬਣ ਸਕਦੀ ਹੈ, ਪਰ ਸ਼ਰਤ ਇਹ ਹੋਵੇਗੀ ਕਿ ਦੋਵੇਂ ਧਿਰ ਇਸ ਨਾਲ ਸਹਿਮਤ ਹੋਣ ਅਤੇ ਕਿਸੇ ਵੀ ਹੋਰ ਭੜਕਾਹਟ ਤੋਂ ਬਚਿਆ ਜਾਵੇ। ਅਗਲੇ ਛੇ ਘੰਟੇ ਬਹੁਤ ਮਹੱਤਵਪੂਰਨ ਹੋਣਗੇ, ਕਿਉਂਕਿ ਇਸ ਸਮੇਂ ਦੌਰਾਨ ਬਾਕੀ ਫੌਜੀ ਮਿਸ਼ਨ ਪੂਰੇ ਹੋ ਜਾਣਗੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੋਮਵਾਰ ਰਾਤ ਨੂੰ ਇੱਕ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਜੰਗਬੰਦੀ ਨੂੰ ਲੈ ਕੇ ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋ ਗਿਆ ਹੈ। ਉਨ੍ਹਾਂ ਕਿਹਾ ਹੈ ਕਿ ਇਹ ਜੰਗਬੰਦੀ ਅਗਲੇ ਕੁਝ ਘੰਟਿਆਂ ਵਿੱਚ ਲਾਗੂ ਹੋ ਜਾਵੇਗੀ ਅਤੇ ਇਸ ਤੋਂ ਬਾਅਦ ਬਾਰਾਂ ਘੰਟਿਆਂ ਦੀ ਸ਼ਾਂਤੀ ਮਿਆਦ ਤੋਂ ਬਾਅਦ ਅਧਿਕਾਰਿਤ ਤੌਰ 'ਤੇ ਯੁੱਧ ਖਤਮ ਹੋਣ 'ਤੇ ਵੀ ਵਿਚਾਰ ਕੀਤਾ ਜਾਵੇਗਾ। ਟਰੰਪ ਨੇ social media platform Truth Social 'ਤੇ ਲਿਖਿਆ ਹੈ, "ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋਇਆ ਹੈ ਕਿ ਲਗਭਗ ਛੇ ਘੰਟਿਆਂ ਬਾਅਦ, ਜਦੋਂ ਦੋਵੇਂ ਦੇਸ਼ ਆਪਣੀਆਂ ਚੱਲ ਰਹੀਆਂ ਫੌਜੀ ਗਤੀਵਿਧੀਆਂ ਨੂੰ ਖਤਮ ਕਰ ਦੇਣਗੇ, ਤਾਂ ਇੱਕ ਪੂਰੀ ਜੰਗਬੰਦੀ ਲਾਗੂ ਹੋ ਜਾਵੇਗੀ। ਇਹ ਜੰਗਬੰਦੀ ਬਾਰਾਂ ਘੰਟਿਆਂ ਲਈ ਲਾਗੂ ਰਹੇਗੀ। ਇਸ ਤੋਂ ਬਾਅਦ ਇਸ ਟਕਰਾਅ ਨੂੰ ਖਤਮ ਮੰਨਿਆ ਜਾਵੇਗਾ।" ਟਰੰਪ ਨੇ ਕਿਹਾ ਹੈ ਕਿ ਇਹ ਜੰਗਬੰਦੀ ਸਥਾਈ ਬਣ ਸਕਦੀ ਹੈ, ਪਰ ਸ਼ਰਤ ਇਹ ਹੋਵੇਗੀ ਕਿ ਦੋਵੇਂ ਧਿਰ ਇਸ ਨਾਲ ਸਹਿਮਤ ਹੋਣ ਅਤੇ ਕਿਸੇ ਵੀ ਹੋਰ ਭੜਕਾਹਟ ਤੋਂ ਬਚਿਆ ਜਾਵੇ। ਅਗਲੇ ਛੇ ਘੰਟੇ ਬਹੁਤ ਮਹੱਤਵਪੂਰਨ ਹੋਣਗੇ, ਕਿਉਂਕਿ ਇਸ ਸਮੇਂ ਦੌਰਾਨ ਬਾਕੀ ਫੌਜੀ ਮਿਸ਼ਨ ਪੂਰੇ ਹੋ ਜਾਣਗੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੋਮਵਾਰ ਰਾਤ ਨੂੰ ਇੱਕ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਜੰਗਬੰਦੀ ਨੂੰ ਲੈ ਕੇ ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋ ਗਿਆ ਹੈ। ਉਨ੍ਹਾਂ ਕਿਹਾ ਹੈ ਕਿ ਇਹ ਜੰਗਬੰਦੀ ਅਗਲੇ ਕੁਝ ਘੰਟਿਆਂ ਵਿੱਚ ਲਾਗੂ ਹੋ ਜਾਵੇਗੀ ਅਤੇ ਇਸ ਤੋਂ ਬਾਅਦ ਬਾਰਾਂ ਘੰਟਿਆਂ ਦੀ ਸ਼ਾਂਤੀ ਮਿਆਦ ਤੋਂ ਬਾਅਦ ਅਧਿਕਾਰਿਤ ਤੌਰ 'ਤੇ ਯੁੱਧ ਖਤਮ ਹੋਣ 'ਤੇ ਵੀ ਵਿਚਾਰ ਕੀਤਾ ਜਾਵੇਗਾ। ਟਰੰਪ ਨੇ social media platform Truth Social 'ਤੇ ਲਿਖਿਆ ਹੈ, "ਈਰਾਨ ਅਤੇ ਇਜ਼ਰਾਈਲ ਵਿਚਕਾਰ ਇੱਕ ਪੂਰਾ ਸਮਝੌਤਾ ਹੋਇਆ ਹੈ ਕਿ ਲਗਭਗ ਛੇ ਘੰਟਿਆਂ ਬਾਅਦ, ਜਦੋਂ ਦੋਵੇਂ ਦੇਸ਼ ਆਪਣੀਆਂ ਚੱਲ ਰਹੀਆਂ ਫੌਜੀ ਗਤੀਵਿਧੀਆਂ ਨੂੰ ਖਤਮ ਕਰ ਦੇਣਗੇ, ਤਾਂ ਇੱਕ ਪੂਰੀ ਜੰਗਬੰਦੀ ਲਾਗੂ ਹੋ ਜਾਵੇਗੀ। ਇਹ ਜੰਗਬੰਦੀ ਬਾਰਾਂ ਘੰਟਿਆਂ ਲਈ ਲਾਗੂ ਰਹੇਗੀ। ਇਸ ਤੋਂ ਬਾਅਦ ਇਸ ਟਕਰਾਅ ਨੂੰ ਖਤਮ ਮੰਨਿਆ ਜਾਵੇਗਾ।" ਟਰੰਪ ਨੇ ਕਿਹਾ ਹੈ ਕਿ ਇਹ ਜੰਗਬੰਦੀ ਸਥਾਈ ਬਣ ਸਕਦੀ ਹੈ, ਪਰ ਸ਼ਰਤ ਇਹ ਹੋਵੇਗੀ ਕਿ ਦੋਵੇਂ ਧਿਰ ਇਸ ਨਾਲ ਸਹਿਮਤ ਹੋਣ ਅਤੇ ਕਿਸੇ ਵੀ ਹੋਰ ਭੜਕਾਹਟ ਤੋਂ ਬਚਿਆ ਜਾਵੇ। ਅਗਲੇ ਛੇ ਘੰਟੇ ਬਹੁਤ ਮਹੱਤਵਪੂਰਨ ਹੋਣਗੇ, ਕਿਉਂਕਿ ਇਸ ਸਮੇਂ ਦੌਰਾਨ ਬਾਕੀ ਫੌਜੀ ਮਿਸ਼ਨ ਪੂਰੇ ਹੋ ਜਾਣਗੇ।